ਵਿਜ਼ਨ ਇਹ ਹੈ ਕਿ ਅਸੀਂ ਆਉਣ ਵਾਲੇ ਪੰਜ ਛੇ ਮਹੀਨਿਆਂ 'ਚ, ਯਾਨੀ ਕਿ ਝੋਨੇ ਦੇ ਸੀਜ਼ਨ ਤੋਂ ਬਾਅਦ ਅਗਲੇ ਸਮਝ ਲਓ ਵੀ ਹਾੜੀ ਦੇ ਸੀਜ਼ਨ ਤੱਕ ਅਸੀਂ ਚੌਦਾਂ ਲੱਖ ਚੋਂ, ਸਾਢੇ ਚੌਦਾਂ ਲੱਖ ਚੋਂ ਘੱਟੋ ਘੱਟ ਚਾਰ ਤੋਂ ਪੰਜ ਲੱਖ ਟਿਊਬਵੈੱਲ ਅਸੀਂ ਬੰਦ ਕਰਵਾਉਣਾ ਚਾਹੁੰਦੇ ਹਾਂ। ਲੋਕ ਕਹਿਣ ਕਿ ਬਿਜਲੀ ਵੀ ਹੈਗੀ ਹੈ ਪਰ ਨਾਲ ਕੱਸੀ ਦਾ ਪਾਣੀ ਆਇਆ। ਕੱਸੀ ਦਾ ਪਾਣੀ ਅੱਧੇ ਘੰਟੇ 'ਚ ਕਿੱਲਾ ਭਰ ਦਿੰਦਾ, ਥੱਲੇ ਵਾਲਾ ਪਾਣੀ ਜਿਹੜਾ ਉਹ ਦੋ ਘੰਟੇ 'ਚ ਕਿੱਲਾ ਭਰਦਾ। ਔਰ ਕੱਸੀ ਵਾਲੇ ਪਾਣੀ 'ਚ ਮਿਨਰਲਸ ਵੀ ਨੇ, ਉਹ ਪਹਾੜਾਂ 'ਚੋਂ ਆਇਆ, ਉਹਦੇ ਨਾਲ ਉਪਜਾਊ ਸ਼ਕਤੀ ਵੱਧਦੀ ਹੈ। ਸੋ ਅਸੀਂ ਇਹ ਇਹ ਸਵਾਲ ਜਿਹੜਾ ਹੋਇਆ, ਮੈਂ ਕਹਿੰਦਾ ਸਵਾਲ ਪੈਦਾ ਹੀ ਨਾ ਹੋਵੇ, ਇੰਨਾ ਨਹਿਰਾਂ ਦਾ ਪਾਣੀ ਤੇ ਕੱਸੀਆਂ ਦਾ ਪਾਣੀ ਹੋਵੇ ਕਿ ਲੋਕ ਕਹਿਣ ਅਸੀਂ ਹੁਣ ਮੋਟਰ ਨਹੀਂ ਚਲਾਉਣੀ, ਸਾਡੇ ਕੋਲੇ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਚੋਂ ਸਾਡੇ ਹਿੱਸੇ ਦਾ ਪਾਣੀ ਸਾਡੇ ਖੇਤਾਂ ਨੂੰ ਮਿਲ ਰਿਹਾ।
ਕਿ ਦੇਖੋ, ਚੌਦਾਂ ਲੱਖ ਪੰਜਾਹ ਹਜ਼ਾਰ ਟਿਊਬਵੈੱਲ ਨੇ ਔਰ ਉਹਨਾਂ ਲੋਕਾਂ ਕੋਲ ਜਿਨ੍ਹਾਂ ਕੋਲ ਨਹਿਰੀ ਪਾਣੀ ਆ, ਉਹਨਾਂ ਕੋਲ ਵੀ ਟਿਊਬਵੈੱਲ ਨੇ ਔਰ ਕਈ ਬੰਦਿਆਂ ਨੂੰ ਕੋਲ ਦਸ ਏਕੜ 'ਚ ਦੋ ਦੋ ਤਿੰਨ ਤਿੰਨ ਟਿਊਬਵੈੱਲ ਹੈ, ਕਿਸੇ ਕੋਲ ਪੰਦਰਾਂ ਕਿੱਲਿਆਂ 'ਚ ਇੱਕ ਟਿਊਬਵੈੱਲ ਹੈ। ਕੀ ਸਰਕਾਰ ਦੀ ਕੋਈ ਤਜਵੀਜ਼ ਹੈ ਕਿ ਰੈਸ਼ਨਲਾਈਜੇਸ਼ਨ ਕਰੀਏ?
ਸਾਢੇ ਚੌਦਾਂ ਲੱਖ ਕਨੈਕਸ਼ਨ ਨੇ ਪੰਜਾਬ ਦੇ ਵਿੱਚ। ਬਿਲਕੁਲ ਸਹੀ ਗੱਲ ਹੈ ਰਾਣਾ ਜੀ ਦੀ ਕਿ ਦੋ ਕਿੱਲਿਆਂ ਵਾਲੇ ਕੋਲ ਵੀ, ਪੰਜ ਕਿੱਲਿਆਂ ਵਾਲੇ ਕੋਲ ਵੀ ਕਨੈਕਸ਼ਨ ਹੈ, ਬਲਕਿ ਟਰੈਕਟਰ ਵੀ ਹੈ, ਉਹੀ ਟਰੈਕਟਰ ਪੰਜਾਹ ਕਿੱਲਿਆਂ ਵਾਲੇ ਕੋਲ ਹੈ। ਇਸ ਵਕਤ ਜੋ ਸਾਡਾ ਵਿਜ਼ਨ ਹੈ ਉਹ ਇਹ ਹੈ ਕਿ ਅਸੀਂ ਪੰਜਾਬ ਦੀਆਂ ਜਿਹੜੀਆਂ ਬੰਦ ਪਈਆਂ ਨਹਿਰਾਂ, ਰਜਬਾਹੇ, ਬਰਸਾਤੀ ਨਦੀਆਂ ਜਿਹੜੀਆਂ ਤੇ ਖਾਲ ਕੱਸੀਆਂ ਦੇ ਜਿਹੜਾ ਪ੍ਰੈਸ਼ਰ ਹੈ ਉਹ ਆਪਾਂ ਬਿਲਡ ਕਰਕੇ ਤੇ ਪਾਈਪਾਂ ਰਾਹੀਂ ਪਾਣੀ ਜਿਹੜਾ ਪਹੁੰਚ ਰਿਹਾ। ਔਰ ਤੁਸੀਂ ਵੀਡੀਓ ਵੀ ਦੇਖੀ ਹੋਣੀ ਆ, ਸਾਰੇ ਲੋਕ ਵੀਡੀਓ ਬਣਾ ਬਣਾ ਪਾ ਰਹੇ ਨੇ ਕਿ ਸਾਡੇ ਪੈਂਤੀ ਸਾਲਾਂ ਬਾਅਦ ਪਾਣੀ ਦੇਖਿਆ ਜੀ। ਹਰ ਹਰ ਰੋਜ਼ ਤੇਰਾਂ ਕਿਲੋਮੀਟਰ ਦੀ ਐਵਰੇਜ ਹੈ ਰਾਣਾ ਜੀ, ਕਿ ਜਦੋਂ ਜਿਹੜਾ ਕੱਸੀਆਂ ਨੂੰ ਪਹੁੰਚਾ ਰਹੇ ਹਾਂ। ਮੇਰਾ ਮਕਸਦ ਇਹ ਹੈ ਕਿ ਇੰਨਾ ਨਹਿਰੀ ਪਾਣੀ ਹੋਵੇ, ਕਿਉਂਕਿ ਸਾਡੇ ਕੋਲ ਪਾਣੀ ਹੈਗਾ, ਪਾਣੀ ਦੀ ਕੋਈ ਕਮੀ ਨਹੀਂ। ਅਸੀਂ ਇੱਕ ਨਹਿਰ ਵੀ ਹੁਣ ਇੱਕ ਮਾਲਵਾ ਨਹਿਰ ਦਾ ਨਾਮ ਰੱਖਿਆ, ਮਾਲਵਾ ਨਹਿਰ ਬਣਾਈ ਜਾਵੇ, ਨਾਲੇ ਤਾਂ ਇੱਧਰਲੇ ਨੂੰ ਫਾਇਦਾ ਹੋਵੇ, ਨਾਲੇ ਕਿਰਲੋਸਕਰ ਦੇ ਟਿਊਬਵੈੱਲ ਬੰਦ ਹੋਣਗੇ, ਬਿਜਲੀ ਬਚੂਗੀ ਤੇ ਨਾਲੇ ਫਾਜ਼ਿਲਕਾ, ਅਬੋਹਰ ਇਹ ਇਲਾਕੇ ਨੂੰ ਪਾਣੀ ਦੀ ਕੋਈ ਕਮੀ ਨਹੀਂ ਆਊਗੀ।
ਔਰ ਮੈਂ ਧੰਨਵਾਦ ਵੀ ਕਰਨਾ ਚਾਹੁੰਦਾ ਮੁੱਖ ਮੰਤਰੀ ਸਾਹਿਬ, ਸਾਡੇ ਖਾਰਾ ਪਿੰਡ ਆ ਜੀ ਆਪਣੇ ਹਲਕੇ 'ਚ, ਉੱਥੋਂ ਲੋਕ ਛਾਲਾਂ ਮਾਰਦੇ ਫਿਰਦੇ ਆ, ਤੁਹਾਨੂੰ ਅਸੀਸਾਂ ਦਿੰਦੇ ਆ, ਕਹਿੰਦੇ ਵੀ ਪਿਛਲੇ ਸੱਠ ਸੱਤਰ ਸਾਲ ਤੋਂ ਸਾਡੇ ਕੋਲ ਪਾਣੀ ਨਹੀਂ ਆਇਆ ਸੀ। ਔਰ ਇਹ ਜਿਹੜੀ ਤੁਹਾਡੀ ਮਾਲਵਾ ਨਹਿਰ ਦਾ ਪ੍ਰਪੋਜ਼ਲ ਆ, ਇਹਦੇ ਨਾਲ ਤਾਂ ਆਪਣਾ ਸਾਰਾ ਇਲਾਕਾ ਔਰ ਸਾਰਾ ਪੰਜਾਬ ਬਚੇਗਾ ਜੀ ਇਹਦੇ ਨਾਲ। ਬਹੁਤ ਧੰਨਵਾਦ।
ਮਾਨਯੋਗ ਸਪੀਕਰ ਸਾਹਿਬ, ਮੰਤਰੀ ਸਾਹਿਬ ਵੀ ਬੈਠੇ ਨੇ, ਮੁੱਖ ਮੰਤਰੀ ਸਾਹਿਬ ਵੀ ਬੈਠੇ ਨੇ। ਜਿਹੜਾ ਇਹ ਲੈਟਰ ਹੈਗਾ ਚੌਦਾਂ ਤਿੰਨ ਅਠਾਰਾਂ ਦਾ, ਇਸ ਨੂੰ ਕਿਵੇਂ ਅਸੀਂ ਪਾਸ ਕਰ ਸਕਦੇ ਹਾਂ, ਲੀਗਲੀ ਇਹਨੂੰ ਕਿਵੇਂ ਅਸੀਂ ਕਰ ਸਕਦੇ ਹਾਂ, ਇਸ ਲਈ ਯਤਨ ਕੀਤੇ ਜਾਣ। ਬਹੁਤ ਵੱਡੀ ਲੋੜ ਆ ਛੋਟੇ ਕਿਸਾਨਾਂ ਨੂੰ ਮੋਟਰ ਕਨੈਕਸ਼ਨ ਦੀ ਤੇ ਤਕਸੀਮ ਵਾਲੇ ਕਿਸਾਨਾਂ ਨੂੰ ਦੋ ਕਰਨ ਦੀ। ਬਹੁਤ ਝਗੜੇ ਮੁੱਕ ਜਾਣਗੇ। ਅਠਾਰਾਂ ਵਾਲਾ ਲੈਟਰ ਆ ਜਿਹੜਾ, ਇਹਦੇ 'ਚ ਕੀ ਕਾਨੂੰਨੀ ਅੜਚਨਾਂ ਨੇ, ਇਹਨਾਂ ਨੂੰ ਦੂਰ ਕੀਤਾ ਜਾਵੇ। ਬਹੁਤ ਬਹੁਤ ਧੰਨਵਾਦ ਜੀ।
ਮੰਤਰੀ ਜੀ, ਇਹ ਬੜਾ ਜ਼ਰੂਰੀ ਹੈ ਕਿਉਂਕਿ ਅੱਸੀ ਪਰਸੈਂਟ ਜੋਤ ਤਾਂ ਪੰਜ ਏਕੜ ਤੋਂ ਥੱਲੇ ਹੀ ਹੈ। ਮੰਤਰੀ ਜੀ।
ਮਾਨਯੋਗ ਸਪੀਕਰ ਸਾਹਿਬ, ਧਰਤੀ ਹੇਠਲਾ ਪਾਣੀ ਬਚਾਉਣਾ ਬਹੁਤ ਜ਼ਰੂਰੀ ਆ ਔਰ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਡੇ ਧਰਤੀ ਹੇਠਲਾ ਪਾਣੀ ਦਿਨ ਬ ਦਿਨ ਜਿਹੜਾ ਆ ਉਹਦਾ ਪੱਧਰ ਨੀਵਾਂ ਹੋ ਰਿਹਾ ਹੈ। ਕਾਫੀ ਸਾਡੇ ਬਲਾਕ ਜਿਹੜੇ ਨੇ ਉਹ ਡਾਰਕ ਜ਼ੋਨ ਦੇ ਵਿੱਚ ਵੀ ਜਾ ਚੁੱਕੇ ਨੇ। ਇਸ ਵਾਸਤੇ ਅਸੀਂ ਸਾਡੇ ਜਲ ਸਰੋਤ ਵਿਭਾਗ, ਨਹਿਰੀ ਵਿਭਾਗ ਦੁਆਰਾ ਟੇਲਾਂ ਤੱਕ ਪਾਣੀ ਪਹੁੰਚਾਉਣ ਦੀ ਜਿਹੜੀ ਪ੍ਰਕਿਰਿਆ ਆ ਉਹ ਸ਼ੁਰੂ ਕੀਤੀ ਗਈ ਆ। ਪਿਛਲੇ ਸਮੇਂ ਦੇ ਵਿੱਚ ਮਾਨ ਸਰਕਾਰ ਦੁਆਰਾ ਕਾਫੀ ਨਹਿਰੀ ਵਿਭਾਗ ਦੇ ਵਿੱਚ ਸੁਧਾਰ ਕਰਕੇ ਕਈ ਖਾਲ ਨਵੇਂ ਬਣਾ ਕੇ ਔਰ ਕਈ ਜਿਹੜੇ ਚੱਲ ਨਹੀਂ ਸੀ ਰਹੇ ਉਹਨਾਂ ਨੂੰ ਚਲਾ ਕੇ ਟੇਲਾਂ ਤੱਕ ਪਾਣੀ ਪਹੁੰਚਾਉਣ ਦਾ ਜਿਹੜਾ ਕੰਮ ਆ ਉਹ ਸ਼ੁਰੂ ਕੀਤਾ ਗਿਆ। ਸੋ ਮੈਂ ਸਮਝਦਾ ਕਿ ਨਹਿਰੀ ਵਿਭਾਗ ਜੋ ਇਸ ਸਮੱਸਿਆ ਨੂੰ ਦੂਰ ਕਰਨ ਦੇ ਵਿੱਚ ਯੋਗਦਾਨ ਪਾ ਰਿਹਾ ਹੈ ਉਹ ਕਾਫੀ ਹੈ।
ਰਾਣਾ ਜੀ।
ਸਪੀਕਰ ਸਾਹਿਬ, ਤੁਹਾਡੇ ਰਾਹੀਂ ਮੈਂ ਮੰਤਰੀ ਜੀ ਨੂੰ ਪੁੱਛਣਾ ਵੀ ਚਾਹੁੰਦਾ ਤੇ ਸਲਾਹ ਵੀ ਦੇਣਾ ਚਾਹੁੰਦਾ ਕਿ ਦੇਖੋ, ਚੌਦਾਂ ਲੱਖ ਪੰਜਾਹ ਹਜ਼ਾਰ ਟਿਊਬਵੈੱਲ ਨੇ ਔਰ ਉਹਨਾਂ ਲੋਕਾਂ ਕੋਲ ਜਿਨ੍ਹਾਂ ਕੋਲ ਨਹਿਰੀ ਪਾਣੀ ਆ, ਉਹਨਾਂ ਕੋਲ ਵੀ ਟਿਊਬਵੈੱਲ ਨੇ ਔਰ ਕਈ ਬੰਦਿਆਂ ਨੂੰ ਕੋਲ ਦਸ ਏਕੜ 'ਚ ਦੋ ਦੋ ਤਿੰਨ ਤਿੰਨ ਟਿਊਬਵੈੱਲ ਹੈ, ਕਿਸੇ ਕੋਲ ਪੰਦਰਾਂ ਕਿੱਲਿਆਂ 'ਚ ਇੱਕ ਟਿਊਬਵੈੱਲ ਹੈ। ਕੀ ਸਰਕਾਰ ਦੀ ਕੋਈ ਤਜਵੀਜ਼ ਹੈ ਕਿ ਰੈਸ਼ਨਲਾਈਜੇਸ਼ਨ ਕਰੀਏ ਕਿ ਨਹਿਰ ਦਾ ਪਾਣੀ ਜਿਨ੍ਹਾਂ ਬੰਦਿਆਂ ਨੂੰ ਮਿਲਦਾ? ਹੁਣ ਮਾਲਵੇ ਦੇ ਵਿੱਚ ਨੌਂ ਲੱਖ ਚੌਂਹਠ ਹਜ਼ਾਰ ਟਿਊਬਵੈੱਲ ਹੈ, ਚੌਦਾਂ ਲੱਖ ਪੰਜਾਹ ਹਜ਼ਾਰ ਚੋਂ ਨਹਿਰੀ ਪਾਣੀ ਵੀ ਉਹਨਾਂ ਕੋਲ ਹੈ। ਉਹਦੀ ਵਜ੍ਹਾ ਨਾਲ ਸੇਮ ਵੀ ਆਈ ਆ। ਮਾਲਵਾ ਅਸੀਂ ਬਰਬਾਦ ਵੀ ਕੀਤਾ, ਕਾਟਨ ਬੈਲਟ ਨੂੰ ਅਸੀਂ ਝੋਨੇ ਦੇ ਥੱਲੇ ਲੈ ਆਏ। ਸੋ ਮੇਰਾ ਮਤਲਬ ਹੈ, ਰੈਸ਼ਨਲਾਈਜੇਸ਼ਨ ਬਾਰੇ ਕੋਈ ਤਜਵੀਜ਼, ਕੋਈ ਵਿਚਾਰ ਸਰਕਾਰ ਕਰ ਰਹੀ ਹੈ ਕਿ ਨਹੀਂ?
ਇਹ ਵੈਸੇ ਤਾਂ ਵੱਖਰਾ ਸਵਾਲ ਬਣਦਾ। ਮਾਨਯੋਗ ਸੀਐਮ ਸਾਹਿਬ ਕੁਝ ਕਹਿਣਾ ਚਾਹੁੰਦੇ।
ਬਿਲਕੁਲ, ਬਹੁਤ ਵਧੀਆ ਸਵਾਲ ਵੀ ਹੈ, ਸਵਾਲ ਦੇ ਨਾਲ ਬੜਾ ਵਧੀਆ ਡਿਸਕਸ਼ਨ ਵੀ ਹੈ। ਸਾਢੇ ਚੌਦਾਂ ਲੱਖ ਕਨੈਕਸ਼ਨ ਨੇ ਪੰਜਾਬ ਦੇ ਵਿੱਚ। ਬਿਲਕੁਲ ਸਹੀ ਗੱਲ ਹੈ ਰਾਣਾ ਜੀ ਦੀ ਕਿ ਦੋ ਕਿੱਲਿਆਂ ਵਾਲੇ ਕੋਲ ਵੀ, ਪੰਜ ਕਿੱਲਿਆਂ ਵਾਲੇ ਕੋਲ ਵੀ ਕਨੈਕਸ਼ਨ ਹੈ, ਬਲਕਿ ਟਰੈਕਟਰ ਵੀ ਹੈ। ਉਹੀ ਟਰੈਕਟਰ ਪੰਜਾਹ ਕਿੱਲਿਆਂ ਵਾਲੇ ਕੋਲ ਹੈ, ਉਹੀ ਟਰੈਕਟਰ ਪੰਜ ਕਿੱਲਿਆਂ ਵਾਲੇ ਕੋਲ ਹੈ। ਸੋ ਇਹ ਅਸੀਂ ਜੋ ਇਸ ਵਕਤ ਜੋ ਸਾਡਾ ਵਿਜ਼ਨ ਹੈ ਉਹ ਇਹ ਹੈ ਕਿ ਅਸੀਂ ਪੰਜਾਬ ਦੀਆਂ ਜਿਹੜੀਆਂ ਬੰਦ ਪਈਆਂ ਨਹਿਰਾਂ, ਰਜਬਾਹੇ, ਬਰਸਾਤੀ ਨਦੀਆਂ ਜਿਹੜੀਆਂ ਤੇ ਖਾਲ ਕੱਸੀਆਂ ਦੇ, ਈਵਨ ਕਈ ਲੋਕਾਂ ਨੇ ਉਹਨਾਂ ਖਾਲਾਂ ਦੇ ਉੱਤੇ ਕਬਜ਼ਾ ਕਰ ਲਿਆ। ਅਸੀਂ ਇਹ ਨਹੀਂ ਕਹਿੰਦੇ, ਅਸੀਂ ਇੱਕ ਪਾਇਲਟ ਕਰਕੇ ਦੇਖਿਆ ਕਿ ਨਾਲ ਪੁਲਿਸ ਨੂੰ ਭੇਜੋ ਕਿ ਕਬਜ਼ੇ ਵਾਲੇ ਲੜਾਈ ਨਾ ਹੋ ਜੇ। ਜਦੋਂ ਲੋਕਾਂ ਨੇ ਉਹਨਾਂ ਨੂੰ ਕਿਹਾ ਕਿ ਅਸੀਂ ਤੁਹਾਡੇ ਇਹ ਜਿਹੜਾ ਖੇਤ ਹੈ ਇਹਨੂੰ ਅਸੀਂ ਛਡਾਉਣ ਨਹੀਂ ਆਏ, ਤੁਸੀਂ ਇਹਦੇ ਥੱਲੋਂ ਦੀ ਸਾਨੂੰ ਪਾਈਪ ਪਾਉਣ ਦੇ ਦਿਓ, ਤੁਹਾਡਾ ਵੀ ਅਸੀਂ ਪੁਆਇੰਟ ਰੱਖਾਂਗੇ। ਅੱਜ ਕੱਲ ਤਾਂ ਜਿਹੜਾ ਪ੍ਰੈਸ਼ਰ ਹੈ ਉਹ ਆਪਾਂ ਬਿਲਡ ਕਰਕੇ ਤੇ ਪਾਈਪਾਂ ਰਾਹੀਂ ਪਾਣੀ ਜਿਹੜਾ ਪਹੁੰਚ ਰਿਹਾ। ਔਰ ਤੁਸੀਂ ਵੀਡੀਓ ਵੀ ਦੇਖੀ ਹੋਣੀ ਆ, ਸਾਰੇ ਲੋਕ ਵੀਡੀਓ ਬਣਾ ਬਣਾ ਪਾ ਰਹੇ ਨੇ ਕਿ ਸਾਡੇ ਪੈਂਤੀ ਸਾਲਾਂ ਬਾਅਦ ਪਾਣੀ ਦੇਖਿਆ ਜੀ, ਪੱਚੀ ਸਾਲਾਂ ਬਾਅਦ ਪਾਣੀ ਦੇਖਿਆ ਜੀ ਇੱਥੇ। ਸੋ ਅਸੀਂ ਉਹ ਨਹਿਰਾਂ ਹਰ ਹਰ ਰੋਜ਼ ਤੇਰਾਂ ਕਿਲੋਮੀਟਰ ਦੀ ਐਵਰੇਜ ਹੈ ਰਾਣਾ ਜੀ, ਕਿ ਜਦੋਂ ਜਿਹੜਾ ਕੱਸੀਆਂ ਨੂੰ ਪਹੁੰਚਾ ਰਹੇ ਹਾਂ। ਮੇਰਾ ਮਕਸਦ, ਇਹ ਤਾਂ ਸਵਾਲ ਤਾਂ ਨਵੇਂ ਕਨੈਕਸ਼ਨਾਂ ਦਾ, ਮੇਰਾ ਮਕਸਦ ਇਹ ਹੈ ਕਿ ਇੰਨਾ ਨਹਿਰੀ ਪਾਣੀ ਆਵੇ, ਕਿਉਂਕਿ ਸਾਡੇ ਕੋਲ ਪਾਣੀ ਹੈਗਾ, ਪਾਣੀ ਦੀ ਕੋਈ ਕਮੀ ਨਹੀਂ। ਅਸੀਂ ਇੱਕ ਨਹਿਰ ਵੀ ਹੁਣ, ਇੱਕ ਮਾਲਵਾ ਨਹਿਰ ਨਵੀਂ ਤਜਵੀਜ਼ ਹੋਈ ਹੈ, ਆਉਣ ਵਾਲੇ ਦਿਨਾਂ 'ਚ ਉਹਦਾ ਤੁਹਾਨੂੰ ਸਾਰਾ ਨੋਟੀਫਿਕੇਸ਼ਨ ਵਗੈਰਾ ਜਾਰੀ ਹੋ ਜਾਣਗੇ। ਜੋ ਇੱਕ ਤਾਂ ਜਾਂਦੀ ਹੈ ਜਿਹੜੀ ਗੰਗ ਕਨਾਲ ਕਹਿੰਦੇ ਆ, ਇੰਦਰਾ ਗਾਂਧੀ ਕਨਾਲ ਰਾਜਸਥਾਨ ਨੂੰ ਜਾਂਦੀ ਹਰੀਕੇ ਤੋਂ, ਅਠਾਰਾਂ ਹਜ਼ਾਰ ਕਿਊਸਕ ਜਾਂਦਾ ਉਹਦੇ 'ਚ ਪਾਣੀ। ਉਹਦੇ ਬਿਲਕੁਲ ਪਰਲੇ ਪਾਸੇ ਫਾਜ਼ਿਲਕਾ, ਅਰਨੀ ਵਾਲਾ, ਪੰਨੀ ਵਾਲਾ, ਇਹਨਾਂ ਪਿੰਡਾਂ ਵਾਸਤੇ, ਇਹਨਾਂ ਖੇਤਾਂ ਵਾਸਤੇ ਸਰਹੰਦ ਨਹਿਰ ਹੈ, ਉਹਨੂੰ ਸਰਹੰਦ ਨਹਿਰ ਕਹਿੰਦੇ ਆ। ਪੰਜ ਹਜ਼ਾਰ ਕਿਊਸਕ ਆ ਉਹਦੇ 'ਚ। ਪਰ ਉਹਦੇ ਚੋਂ ਚੱਕ ਕੇ, ਕਿਉਂਕਿ ਰਾਜਸਥਾਨ ਦੀ ਨਹਿਰ ਚੋਂ ਤਾਂ ਬੱਕਰੀ ਵੀ ਪਾਣੀ ਨਹੀਂ ਪੀ ਸਕਦੀ, ਕੱਢ ਨਹੀਂ ਸਕਦੇ ਪਾਣੀ ਉਹ ਚੋਂ। ਕਿਰਲੋਸਕਰ ਦੀਆਂ ਮੋਟਰਾਂ ਲਾ ਕੇ ਹੈਵੀ ਟਿਊਬਵੈਲ ਰਾਹੀਂ ਸਾਨੂੰ ਨਹਿਰ ਦੇ ਉੱਤੋਂ ਦੀ ਗਿੱਦੜਬਾਹੇ ਵਾਲੇ ਪਾਸੇ, ਮਾਨਯੋਗ ਖੇਤੀ ਮੰਤਰੀ ਵੀ ਨੇ, ਇਧਰਲੇ ਪਾਸੇ ਪਾਣੀ ਸਿੱਟਣਾ ਪੈਂਦਾ, ਉਹ ਉਧਰਲਾ ਵੀ ਘਟ ਜਾਂਦਾ ਹੈ, ਇੱਧਰ ਨੂੰ ਵੀ ਪੂਰਾ ਮਿਲਦਾ। ਅਸੀਂ ਸੋਚਿਆ ਕਿਉਂ ਨਾ ਇਸ ਨਹਿਰ ਦੇ ਇੱਧਰਲੇ ਪਾਸੇ ਇੱਕ ਮਾਲਵਾ ਨਹਿਰ ਦਾ ਨਾਮ ਰੱਖਿਆ, ਮਾਲਵਾ ਨਹਿਰ ਬਣਾਈ ਜਾਵੇ, ਨਾਲੇ ਤਾਂ ਇੱਧਰਲੇ ਨੂੰ ਫਾਇਦਾ ਹੋਵੇ, ਨਾਲੇ ਕਿਰਲੋਸਕਰ ਦੇ ਟਿਊਬਵੈਲ ਬੰਦ ਹੋਣਗੇ, ਬਿਜਲੀ ਬਚੂਗੀ, ਤੇ ਨਾਲੇ ਫਾਜ਼ਿਲਕਾ, ਅਬੋਹਰ ਇਹ ਇਲਾਕੇ ਨੂੰ ਪਾਣੀ ਦੀ ਕੋਈ ਕਮੀ ਨਹੀਂ ਆਊਗੀ। ਸੋ ਮੈਂ ਸਾਡਾ ਜਿਹੜਾ ਵਿਜ਼ਨ ਹੈ, ਵਿਜ਼ਨ ਇਹ ਹੈ ਕਿ ਅਸੀਂ ਆਉਣ ਵਾਲੇ ਪੰਜ ਛੇ ਮਹੀਨਿਆਂ 'ਚ, ਯਾਨੀ ਕਿ ਝੋਨੇ ਦੇ ਸੀਜ਼ਨ ਤੋਂ ਬਾਅਦ ਅਗਲੇ ਸਮਝ ਲਓ ਵੀ ਹਾੜੀ ਦੇ ਸੀਜ਼ਨ ਤੱਕ ਅਸੀਂ ਚੌਦਾਂ ਲੱਖ ਚੋਂ, ਸਾਢੇ ਚੌਦਾਂ ਲੱਖ ਚੋਂ ਘੱਟੋ ਘੱਟ ਚਾਰ ਤੋਂ ਪੰਜ ਲੱਖ ਟਿਊਬਵੈਲ ਅਸੀਂ ਬੰਦ ਕਰਵਾਉਣਾ ਚਾਹੁੰਦੇ ਹਾਂ। ਲੋਕ ਕਹਿਣ ਕਿ ਬਿਜਲੀ ਵੀ ਹੈਗੀ ਹੈ ਪਰ ਨਾਲ ਕੱਸੀ ਦਾ ਪਾਣੀ ਆਇਆ, ਕੱਸੀ ਦਾ ਪਾਣੀ ਅੱਧੇ ਘੰਟੇ 'ਚ ਕਿੱਲਾ ਭਰ ਦਿੰਦਾ, ਥੱਲੇ ਵਾਲਾ ਪਾਣੀ ਜਿਹੜਾ ਉਹ ਦੋ ਘੰਟੇ 'ਚ ਕਿੱਲਾ ਭਰਦਾ। ਔਰ ਕੱਸੀ ਵਾਲੇ ਪਾਣੀ 'ਚ ਮਿਨਰਲਸ ਵੀ ਨੇ, ਉਹ ਪਹਾੜਾਂ 'ਚੋਂ ਆਇਆ, ਉਹਦੇ ਨਾਲ ਉਪਜਾਊ ਸ਼ਕਤੀ ਵੱਧਦੀ ਹੈ। ਸੋ ਅਸੀਂ ਇਹ ਇਹ ਸਵਾਲ ਜਿਹੜਾ ਹੋਇਆ, ਮੈਂ ਕਹਿੰਦਾ ਸਵਾਲ ਪੈਦਾ ਹੀ ਨਾ ਹੋਵੇ, ਇੰਨਾ ਨਹਿਰਾਂ ਦਾ ਪਾਣੀ ਤੇ ਕੱਸੀਆਂ ਦਾ ਪਾਣੀ ਹੋਵੇ ਕਿ ਲੋਕ ਕਹਿਣ ਅਸੀਂ ਹੁਣ ਮੋਟਰ ਨਹੀਂ ਚਲਾਉਣੀ, ਸਾਡੇ ਕੋਲੇ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਚੋਂ ਸਾਡੇ ਹਿੱਸੇ ਦਾ ਪਾਣੀ ਸਾਡੇ ਖੇਤਾਂ ਨੂੰ ਮਿਲ ਰਿਹਾ।
Thank you. ਮੇਰਾ ਖਿਆਲ ਹੈ ਜਵਾਬ ਆ ਗਿਆ ਔਰ ਮੈਂ ਧੰਨਵਾਦ ਵੀ ਕਰਨਾ ਚਾਹੁੰਦਾ ਮੁੱਖ ਮੰਤਰੀ ਸਾਹਿਬ, ਸਾਡੇ ਖਾਰਾ ਪਿੰਡ ਆ ਜੀ ਆਪਣੇ ਹਲਕੇ 'ਚ, ਉੱਥੋਂ ਲੋਕ ਛਾਲਾਂ ਮਾਰਦੇ ਫਿਰਦੇ ਆ, ਤੁਹਾਨੂੰ ਅਸੀਸਾਂ ਦਿੰਦੇ ਆ, ਕਹਿੰਦੇ ਵੀ ਪਿਛਲੇ ਸੱਠ ਸੱਤਰ ਸਾਲ ਤੋਂ ਸਾਡੇ ਕੋਲ ਪਾਣੀ ਨਹੀਂ ਆਇਆ ਸੀ। ਔਰ ਇਹ ਜਿਹੜੀ ਤੁਹਾਡੀ ਮਾਲਵਾ ਨਹਿਰ ਦਾ ਪ੍ਰਪੋਜ਼ਲ ਆ, ਇਹਦੇ ਨਾਲ ਤਾਂ ਆਪਣਾ ਸਾਰਾ ਇਲਾਕਾ ਔਰ ਸਾਰਾ ਪੰਜਾਬ ਬਚੇਗਾ ਜੀ ਇਹਦੇ ਨਾਲ। ਬਹੁਤ ਧੰਨਵਾਦ। ਹੋ ਗਿਆ ਜੀ, ਹੁਣ ਮੁੱਖ ਮੰਤਰੀ ਸਾਹਿਬ ਨੇ ਜਵਾਬ ਦੇ ਦਿੱਤਾ ਜੀ। ਇਹ ਇਹਦੇ ਉੱਪਰ ਕੀ ਕਰੋਗੇ ਜੀ? ਨਹੀਂ ਨਹੀਂ, ਹੁਣ ਤੁਸੀਂ ਹੁਣ ਆਪਾਂ ਅੱਗੇ ਚੱਲੀਏ ਜੀ। ਨਹੀਂ, ਮੰਨੋ ਮੰਨੋ ਰਾਜਾ ਜੀ, ਮੰਨੋ, ਮੰਨੀ ਦਾ ਮੰਨੀ ਦਾ। ਚਲੋ ਸੀਐਮ ਸਾਹਿਬ ਨੇ ਜਵਾਬ ਦਿੱਤਾ ਜੀ ਉਹਨੂੰ ਕੀ ਤੁਸੀਂ ਬੈਠੋ ਬੈਠੋ ਅਮਨ ਜੀ ਬੈਠੋ।
ਡਾਕਟਰ ਬਲਬੀਰ ਸਿੰਘ, ਮਾਣਯੋਗ ਸਿਹਤ ਤੇ ਪਰਿਵਾਰ ਭਲਾਈ ਮੰਤਰੀ ਜਵਾਬ ਦੇਣਗੇ।
ਮਾਨਯੋਗ ਸਪੀਕਰ ਸਾਹਿਬ, ਮੈਂ ਤੁਹਾਡੇ ਜ਼ਰੀਏ ਮਾਨਯੋਗ ਮੈਂਬਰ ਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਰਾਮਪੁਰਾ ਫੂਲ ਦਾ ਸਬ ਡਿਵੀਜ਼ਨ ਹਸਪੀਟਲ ਹੈ, ਉਹਦੇ ਵਿੱਚ ਬਹੁਤ ਜਲਦੀ ਜਿਹੜੀ ਹੈਗੀ ਆ ਅਲਟਰਾਸਾਊਂਡ ਮਸ਼ੀਨ ਹੈ, ਉਹ ਅਵੇਲੇਬਲ ਕਰਾ ਦਿੱਤੀ ਜਾਏਗੀ। ਔਰ ਇਹ ਇੱਕ ਨਵਾਂ ਇਨੀਸ਼ੀਏਟਿਵ ਹੈ ਮਾਨ ਸਰਕਾਰ ਦਾ ਕਿ ਜਿੰਨੀ ਦੇਰ ਮਸ਼ੀਨ ਅਵੇਲੇਬਲ ਨਹੀਂ ਹੁੰਦੀ, ਉਨੀ ਦੇਰ ਲੋਕਾਂ ਨੂੰ ਸਰਵਿਸ ਮਿਲਣੀ ਚਾਹੀਦੀ ਹੈ। ਤੇ ਦੋ ਜਿਹੜੇ ਸੂਚੀਬੱਧ ਹਸਪਤਾਲ ਸੀਗੇ ਰਾਮਪੁਰਾ ਫੂਲ ਚ, ਉਹਨਾਂ ਦੇ ਨਾਲ ਅਸੀਂ ਉਹਨਾਂ ਨੂੰ ਇੰਪੈਨਲ ਕਰਕੇ, ਸੂਚੀਬੱਧ ਕਰਕੇ ਜਿਹੜੀ ਅਲਟਰਾਸਾਊਂਡ ਦੀ ਤੇ ਐਕਸਰੇ ਦੀ ਫੈਸਿਲਿਟੀ ਆ, ਉਹ ਰਾਮਪੁਰਾ ਫੂਲ ਦੇ ਲੋਕਾਂ ਨੂੰ ਆਲਰੇਡੀ ਦੇ ਦਿੱਤੀ ਆ ਜੀ। ਮਸ਼ੀਨ ਵੀ ਬਹੁਤ ਜਲਦੀ, ਉਹਦਾ ਆਰਡਰ ਹੋ ਗਿਆ, ਦੇ ਦਿੱਤੀ ਜਾਏਗੀ। ਇਹਨਾਂ ਨੇ ਕਿਹਾ ਐਂਡੋਸਕੋਪੀ। ਸਰ, ਇਹ ਜਿਹੜੀ ਇੰਡੋਸਕੋਪੀ ਹੈ, ਇਹ ਟਰਸ਼ਰੀ ਕੇਅਰ ਹਸਪੀਟਲ ਦੇ ਵਿੱਚ ਹੁੰਦੀ ਆ। ਔਰ ਮੈਂ ਇਸ ਸਦਨ ਨੂੰ ਜਿਹੜਾ ਹੈਗਾ ਸਰ ਦੱਸਣਾ ਚਾਹੁੰਦਾ ਤੁਹਾਡੇ ਜ਼ਰੀਏ ਕਿ ਮਾਨ ਸਰਕਾਰ ਨੇ, ਇਹ ਪਹਿਲੀ ਸਰਕਾਰ ਹੈ ਜਿਨ੍ਹਾਂ ਨੇ ਇੱਕ ਸੁਪਰ ਸਪੈਸ਼ਲਟੀ ਹਸਪੀਟਲ ਆ ਕੇ ਜਿਹੜਾ Punjab Institute of Liver and Biliary Sciences ਹੈ, ਉਹਦੇ ਵਿੱਚ ਇਹਨਾਂ ਨੇ ਜਿਹੜੀ ਇੰਡੋਸਕੋਪੀ ਹੈ, ਜਿਹੜੀ ਕਿ artificial intelligence A I enabled endoscopy ਹੈ, ਜੋ ਕਿ ਆਪਣੀ ਕਿਸਮ ਦੀ ਪਹਿਲੀ ਇੰਡੋਸਕੋਪੀ ਆ ਨਾਰਦਰਨ ਇੰਡੀਆ 'ਚ, ਉਹ ਵਾਲੀ ਸਹੂਲਤ ਨਾ ਤਾਂ ਕਿਸੇ ਕਾਰਪੋਰੇਟ ਹਸਪੀਟਲ 'ਚ ਅਵੇਲੇਬਲ ਹੈ ਜੀ, ਨਾ ਕਿਸੇ ਈਵਨ ਪੀਜੀਆਈ ਤੋਂ ਬਿਹਤਰ ਮਸ਼ੀਨਾਂ ਜਿਹੜੀਆਂ ਹੈਗੀਆਂ, ਐਂਡੋਸਕੋਪਿਕ ਸਰਜਰੀ ਜਿਹੜੀ ਹੈਗੀ ਆ, ਇੰਡੋਸਕੋਪਿਕ ਡਾਇਗਨੋਸਿਸ ਤੇ ਉਹਦਾ ਟ੍ਰੀਟਮੈਂਟ ਜਿਹੜੀ ਹੈਗੀ ਆ, ਲੇਟੈਸਟ ਮਸ਼ੀਨ ਜਿਹੜੀ ਆ ਦੁਨੀਆ ਦੀ, ਉਹ ਮੋਹਾਲੀ ਦੇ ਵਿੱਚ ਪੰਜਾਬ ਸਰਕਾਰ ਨੇ ਅਵੇਲੇਬਲ ਕਰਾਈ ਆ। ਇਹ ਇਸ ਲੈਵਲ ਦੀ ਫੈਸਿਲਿਟੀ ਹੈ ਜੀ ਇਹ। ਸਰ, ਆਪਣੇ ਜਿਹੜੇ ਸੀਟੀ ਸਕੈਨ ਹੈ ਸਰ, ਉਹਦੇ ਚ ਐਟੋਮਿਕ ਐਨਰਜੀ ਰੈਗੂਲੇਟਰੀ ਬੋਰਡ ਦੀਆਂ ਬਹੁਤ ਬਹੁਤ ਸਾਰੀਆਂ ਗਾਈਡਲਾਈਨਸ ਹੁੰਦੀਆਂ। ਉਹ ਅਸੀਂ ਡਿਸਟ੍ਰਿਕਟ ਹਸਪੀਟਲ ਦੇ ਉੱਤੇ, ਸਾਡੇ ਸਾਰੇ ਜ਼ਿਲ੍ਹੇ ਹਸਪਤਾਲਾਂ ਦੇ ਵਿੱਚ ਸੀਟੀ ਸਕੈਨ ਦੀ ਜਿਹੜੀ ਫੈਸਿਲਿਟੀ ਅਵੇਲੇਬਲ ਹੈ। ਐਮ ਆਰ ਆਈ ਸਿਰਫ ਛੇ ਹਸਪਤਾਲਾਂ ਦੇ ਵਿੱਚ, ਅੰਮ੍ਰਿਤਸਰ, ਪਟਿਆਲਾ, ਜਲੰਧਰ, ਲੁਧਿਆਣਾ, ਮੋਹਾਲੀ ਔਰ ਬਠਿੰਡਾ ਦੇ ਵਿੱਚ ਅਵੇਲੇਬਲ ਹੈ। ਉਹਨੂੰ ਅਸੀਂ ਐਕਸਪੈਂਡ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਇਹ ਜਿਹੜੀਆਂ ਹੈਗੀਆਂ ਸੈਕੰਡਰੀ ਕੇਅਰ ਤੇ ਟਰਸ਼ਰੀ ਕੇਅਰ ਵਾਲੀਆਂ ਹੈਗੀਆਂ, ਇਹਦੇ ਵਾਸਤੇ ਸਪੈਸ਼ਲਾਈਜ਼ਡ ਇਕਵਿਪਮੈਂਟ, ਸਪੈਸ਼ਲਾਈਜ਼ਡ ਟ੍ਰੀਟਮੈਂਟ, ਤੇ ਉਹ ਅਸੀਂ ਜਿਸ ਤਰ੍ਹਾਂ ਮੋਹਾਲੀ ਦੇ ਵਿੱਚ ਆ Punjab Institute of Liver and Biliary Sciences, ਇਸ ਤਰ੍ਹਾਂ ਹੀ ਸਾਡੇ ਜਿਹੜੇ ਡਿਸਟ੍ਰਿਕਟ ਹਸਪੀਟਲ ਹੈ, ਉਹਨਾਂ ਦੇ ਵਿੱਚ ਐਮਰਜੈਂਸੀ ਸਰਵਿਸਿਜ਼, ਉਹਨਾਂ ਨੂੰ ਅਸੀਂ ਐਕਸਪੈਂਡ ਕਰ ਰਹੇ ਹਾਂ, ਉਹ ਉਹਨਾਂ ਨੂੰ ਅਸੀਂ ਅਪਗ੍ਰੇਡ ਕਰ ਰਹੇ ਹਾਂ। ਉੱਥੇ ਇਹ ਸਾਰੀਆਂ ਸਹੂਲਤਾਂ ਜਿਹੜੀਆਂ ਹੈਗੀਆਂ, ਇਹ ਆਪਾਂ ਨੂੰ ਪੰਜਾਹ ਕਿਲੋਮੀਟਰ ਦੇ ਜਿਹੜੇ ਵਿਦਨ ਤੁਸੀਂ ਕਹਿ ਲਓ ਕਿ ਹਾਫ ਐਨ ਆਵਰ ਟਰੈਵਲਿੰਗ ਜਬ ਉਹਦੇ ਵਿੱਚ ਇਹ ਸਾਰੀਆਂ ਸਹੂਲਤਾਂ ਅਵੇਲੇਬਲ ਹੈ ਸਰ।